ਚਲੋ।
ਸਤਿਕਾਰਯੋਗ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਤਿਆਚਾਰ ਦੇ ਵਿਰੁੱਧ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿਰੁੱਧ ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਬਣ ਚੁੱਕਿਆ, ਉਹਨੂੰ ਦੇਖ ਕੇ ਲੱਗਦਾ ਕਿ ਅੱਜ ਸਾਰਾ ਪੰਜਾਬ ਸੜਕਾਂ ਤੇ ਆ। ਅੱਜ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਭਗਵੰਤ ਮਾਨ ਨੇ ਕਿਹਾ ਸੀ ਕਿ ਲੀਡਰਾਂ ਦੇ ਘਰ ਘੇਰੋ, ਲੀਡਰਾਂ ਦੇ ਰੋੜੇ ਮਾਰੋ, ਅੱਜ ਮੈਂ ਕਹਿੰਦਾ ਸਾਰਾ ਪੰਜਾਬ ਇਹਨਾਂ ਦੇ ਛਿੱਤਰ ਮਾਰਨ ਨੂੰ ਤਿਆਰ ਆ। ਉਹਦਾ ਕਾਰਨ ਕੀ ਆ ਕਿ ਸਾਡੇ ਭਰਾ ਭਾਨਾ ਸਿੱਧੂ ਤੇ ਨਜਾਇਜ਼ ਪਰਚਾ ਜਿਹੜਾ, ਪਰਚੇ ਤੇ ਪਰਚਾ ਦਿੱਤਾ ਜਾ ਰਿਹਾ। ਅੱਜ ਮੈਂ ਇਨਸਾਫ ਪਸੰਦ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਟੋਲ ਪਲਾਜ਼ਾ ਬਡਬਰ ਤੇ ਵੱਡਾ ਇਕੱਠ ਨੌਜਵਾਨਾਂ ਦਾ ਵੀ ਆ, ਸਾਡੇ ਹੋਰ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ ਨੇ, ਸਾਡੇ ਕਿਸਾਨ ਆਗੂ, ਸਾਡੇ ਧਾਰਮਿਕ ਆਗੂ ਸਾਰੇ ਇੱਥੇ ਪਹੁੰਚੇ ਹੋਏ ਨੇ। ਅੱਜ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ, ਪੰਜਾਬ ਦੀ ਕਿਸਾਨੀ ਬਚਾਉਣ ਦੀ ਜ਼ਰੂਰਤ ਆ, ਪੰਜਾਬ ਦੀ ਨੌਜਵਾਨੀ ਬਚਾਉਣ ਦੀ ਜ਼ਰੂਰਤ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨ ਬਾਹਰ ਕਿਉਂ ਜਾ ਰਹੇ ਨੇ? ਸਰਕਾਰਾਂ ਦੁਆਰਾ ਕੀਤੇ ਜਾਂਦੇ ਧੱਕੇ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਲਈ ਮਜਬੂਰ ਕਰਦੇ ਨੇ। ਭਾਨੇ ਸਿੱਧੂ ਵਰਗੇ ਜਿਹੜੇ ਸਾਡੇ ਭਰਾ ਏਜੰਟਾਂ ਤੋਂ ਪੈਸੇ ਲਵਾਉਂਦੇ ਸੀ, ਜੇ ਇਹ ਕੰਮ ਸਰਕਾਰ ਕਰਦੀ, ਸਰਕਾਰ ਦੇ ਨੁਮਾਇੰਦੇ ਕਰਦੇ, ਤਾਂ ਭਾਨੇ ਸਿੱਧੂ ਨੂੰ ਕੀ ਲੋੜ ਸੀ ਏਜੰਟਾਂ ਦੇ ਪੈਸੇ ਲਵਾਉਣ ਦੀ, ਏਜੰਟਾਂ ਦੀ ਮਦਦ ਕਰਦੀ? ਜੇ ਸਰਕਾਰਾਂ ਫੇਲ ਹੋ ਗਈਆਂ, ਉਸ ਨੌਜਵਾਨ ਨੇ ਬੀੜਾ ਚੁੱਕਿਆ ਕਿ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦੀ ਤੋਂ ਬਚਾਉਣਾ, ਇਹ ਸਰਕਾਰਾਂ ਨੂੰ ਹਜਮ ਨਹੀਂ ਹੋਇਆ। ਕਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਜਦੋਂ ਇਹਨਾਂ ਦਾ, ਇਹ ਭਾਨੇ ਸਿੱਧੂ ਨੇ ਇਹਨਾਂ ਦੀ ਮਦਦ ਕਰਦੇ ਸੀ, ਉਦੋਂ ਖੁਸ਼ ਸੀ। ਅੱਜ ਜੇ ਇਹਨਾਂ ਨੇ ਆਵਾਜ਼ ਚੱਕੀ ਆ ਕਿ ਤੂੰ ਗਲਤ ਕੰਮ ਕਰ ਰਿਹਾ, ਮੁੱਖ ਮੰਤਰੀ ਸਾਹਿਬ ਤੁਸੀਂ ਗਲਤ ਕੰਮ ਕਰਦੇ ਹੋ, ਤੁਹਾਡੇ ਨੁਮਾਇੰਦੇ ਗਲਤ ਕੰਮ ਕਰਦੇ ਆ, ਤਾਂ ਕੀ ਮਿਲਿਆ? ਪਰਚੇ, ਡਾਂਗਾਂ। ਪੰਜਾਬ ਦੇ ਕਿੰਨੇ ਸਾਡੇ ਵੀਰ ਸ਼ਹੀਦ ਹੋ ਗਏ, ਮੂਸੇ ਵਾਲਾ ਮਰਵਾਤਾ, ਦੀਪ ਸਿੱਧੂ ਮਰਵਾਤਾ, ਦੀਪ ਨੰਗਲ ਅੰਬੀਆਂ ਮਰਵਾਤਾ ਇਸ ਸਰਕਾਰ ਨੇ। ਅੱਜ ਸਾਰੇ ਪੰਜਾਬ 'ਚ ਹਾਹਾਕਾਰ ਮੱਚੀ ਪਈ ਆ, ਪੰਜਾਬ ਦੇ ਨੌਜਵਾਨਾਂ ਨੂੰ ਕੋਈ ਰਾਹ ਨਹੀਂ ਲੱਭਦਾ ਕਿੱਧਰ ਜਾਈਏ। ਸੋ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਸਮੁੱਚੇ ਪੰਜਾਬੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਵੀ ਆਓ ਭਰਾਓ, ਇਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੇ ਵਿਰੁੱਧ। ਦੀਪ ਨੰਗਲ ਅੰਬੀਆਂ ਮਰਵਾਤਾ ਇਸ ਸਰਕਾਰ ਨੇ। ਅੱਜ ਸਾਰੇ ਪੰਜਾਬ 'ਚ ਹਾਹਾਕਾਰ ਮੱਚੀ ਪਈ ਆ, ਪੰਜਾਬ ਦੇ ਨੌਜਵਾਨਾਂ ਨੂੰ ਕੋਈ ਰਾਹ ਨਹੀਂ ਲੱਭਦਾ ਕਿੱਧਰ ਜਾਈਏ। ਸੋ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਸਮੁੱਚੇ ਪੰਜਾਬੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਵੀ ਆਓ ਭਰਾਓ, ਇਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੇ ਵਿਰੁੱਧ ਆਪਾਂ ਇਕੱਠੇ ਹੋ ਕੇ ਸੁਨੇਹਾ ਦਈਏ, ਗਾਂਹ ਤੋਂ ਕਿਸੇ ਹੋਰ ਸਾਡੇ ਨੌਜਵਾਨ ਤੇ, ਕਿਸੇ ਸਾਡੇ ਭਰਾ ਤੇ ਨਜਾਇਜ਼ ਪਰਚਾ ਨਾ ਹੋਵੇ। ਜੇ ਅੱਜ ਆਪਾਂ ਨਾ ਇਸ ਚੀਜ਼ ਨੂੰ ਵਿਚਾਰਿਆ, ਨਾ ਆਪਾਂ ਇਕੱਠੇ ਹੋਏ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਹੋਰ ਨੌਜਵਾਨ ਬੋਲਣ ਵਾਲੇ ਆ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਇਹ ਸਰਕਾਰ ਮਰਵਾ ਸਕਦੀ ਆ। ਇਹਨਾਂ ਦਾ ਜਿਹੜਾ ਹੱਕ ਸੱਚ ਦੀ ਲੜਾਈ ਕਰਦਾ, ਜਿਹੜਾ ਇਹਨਾਂ ਦਾ ਤਰੀਕਾ ਗਾ, ਉਹਨੂੰ ਦਬਾ ਸਕਦੀ ਆ। ਸੋ ਭਾਨੇ ਵਰਗੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਆਪਾਂ ਇਕੱਠੇ ਹੋ ਕੇ ਮੁੱਖ ਮੰਤਰੀ ਦਾ ਘਿਰਾਓ ਕਰਨ ਲਈ, ਜਿਹੜਾ ਉਹਨਾਂ ਦੇ ਬਾਰਾਂ 'ਚ ਜਾਣਾ, ਉਹਨਾਂ ਦੇ ਘਰ ਮੂਹਰੇ ਜਾਣਾ, ਆਪਾਂ ਬਡਬਰ ਟੋਲ ਪਲਾਜ਼ੇ ਤੇ ਇਕੱਠੇ ਹੋਈਏ ਤੇ ਇਸ ਜ਼ਾਲਮ ਜ਼ਕਰੀਆ ਖਾਨ ਦਾ ਜਿਹੜਾ ਰੋਲ ਅਦਾ ਕਰ ਰਿਹਾ ਮੁੱਖ ਮੰਤਰੀ ਪੰਜਾਬ, ਇਸ ਜ਼ਕਰੀਆ ਖਾਨ ਨੂੰ ਮੈਸੇਜ ਲਾਈਏ ਕਿ ਪੰਜਾਬ ਦੀ ਨੌਜਵਾਨੀ ਡਰਨ ਵਾਲੀ ਨਹੀਂ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਦੱਸੇ ਮਾਰਗ ਤੇ ਚੱਲਣ ਵਾਲੇ ਸਾਡੇ ਭਰਾ ਭਗਵੰਤ ਮਾਨ ਦੀ ਇੱਟ ਨਾਲ ਇੱਟ।
ਭਾਨਾ ਸਿੱਧੂ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਭਾਨਾ ਸਿੱਧੂ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਦੀ ਜਵਾਨੀ ਤੇ ਹਮਲਾ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨੌਜਵਾਨਾਂ ਨੂੰ ਮਾਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਦਾ ਜ਼ਕਰੀਆ ਖਾਨ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਦਾ ਜ਼ਕਰੀਆ ਖਾਨ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੇ ਨੌਜਵਾਨ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਸਾਡੇ ਨੌਜਵਾਨ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਝੂਠੇ ਪਰਚੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਝੂਠੇ ਪਰਚੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜ਼ਕਰੀਆ ਖਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜ਼ਕਰੀਆ ਖਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੇਰੇ ਕੋਲੇ ਆਹ ਐਡਾ ਕਰੋੜ, 1.5 ਕਰੋੜ ਦੀ ਠੱਗੀ ਮਾਰੀ ਹੋਈ ਹੈ। ਨਾਭੇ ਤੋਂ ਰਹਿਣ ਵਾਲਾ ਬੰਦਾ ਇਹ। ਇਹ ਕੋਈ ਕੋਰਟ 'ਚ, ਕੋਈ ਕਚਹਿਰੀ 'ਚ, ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਕਾਨੂੰਨੀ ਲੜਾਈ ਲੜੋ। ਮੈਂ 2 ਸਾਲ ਤੋਂ ਕਾਨੂੰਨ 'ਚ ਧੱਕੇ ਖਾ ਰਿਹਾ, ਕੋਈ ਇਹਦੀ ਸੁਣਵਾਈ ਨਹੀਂ ਬੰਦੇ ਦੀ ਹੋਈ, ਕੋਈ ਕਚਹਿਰੀ 'ਚ ਤਰੀਕ ਤੇ ਨਹੀਂ ਪਹੁੰਚਿਆ। ਮੈਂ ਨਾਭੇ ਵੀ ਤਰੀਕਾਂ ਤੇ ਆਉਣਾ, ਬਰਨਾਲੇ ਵੀ ਤਰੀਕਾਂ ਤੇ ਆਉਣਾ। ਆਹ ਮੇਰੇ ਕੋਲੇ ਸਾਰੇ ਉਹਦੇ ਪ੍ਰੂਫ ਨੇ, 18 ਲੱਖ ਦੀ ਖੁਦ ਮੇਰੇ ਨਾਲ ਠੱਗੀ ਮਾਰੀ ਹੋਈ ਹੈ।
ਬਾਈ, ਇਹ ਭਗਵੰਤ ਮਾਨ ਸਰਕਾਰ ਨਹੀਂ, ਇਹ ਬੇਈਮਾਨ ਸਰਕਾਰ ਹੈ। ਇਹਦਾ ਨਾਮ ਬੇਈਮਾਨ ਸਰਕਾਰ ਹੈ। ਇਹਨੇ ਹਰੇਕ ਬੰਦੇ ਨਾਲ ਮਿੱਠਾ ਬਣ ਕੇ, ਅਗਲੇ ਦੇ ਦਿਲ 'ਚ ਵੜ ਕੇ ਇਹਨੇ ਸਰਕਾਰ ਬਣਾ ਲਈ। ਹੁਣ ਅੱਜ ਇਹ ਕਿਸੇ ਨਾਲ ਵੀ ਨਹੀਂ ਖੜਿਆ, ਨਾ ਮਾਸਟਰਾਂ ਨਾਲ, ਨਾ ਡਾਕਟਰਾਂ ਨਾਲ, ਨਾ ਕਿਸਾਨਾਂ ਨਾਲ।
ਇਹ ਤਾਂ ਬੇਅੰਤ ਸਰਕਾਰ ਨਾਲੋਂ ਵੀ ਭੈੜਾ ਹੋਇਆ ਵੀਰੇ।
ਹਾਂ, ਹਾਂ।
ਬੁੱਚੜ ਨਾਲੋਂ ਵੀ ਭੈੜਾ ਹੋ ਗਿਆ। ਠੀਕ ਹੈ ਕਿ ਨਹੀਂ? ਇਹ ਮੈਂਬਰ ਬਣਨ ਵਾਲੇ ਸੀ, ਆਪਾਂ ਇਹਨਾਂ ਨੂੰ ਮੁੱਖ ਮੰਤਰੀ
ਇਹਨਾਂ ਦੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਇਹਨਾਂ ਦਾ ਕੀ ਬੁਰਾ ਹਾਲ ਹੈ।
ਹਾਂਜੀ, ਹਾਂਜੀ ਵੀਰੇ।
ਲਗਾਤਾਰ ਝੂਠੇ ਪਰਚੇ ਪਾਉਂਦੇ। ਕਿਸ ਤਰ੍ਹਾਂ ਦੀਪ ਸਿੱਧੂ ਮਰਵਾਇਆ, ਕਿਸ ਤਰ੍ਹਾਂ ਮੂਸੇਵਾਲੇ ਮਰਾਇਆ, ਕਿਸ ਤਰ੍ਹਾਂ ਦੀਪ ਮੋਟਰਸਾਈਕਲ ਰੁਪਈਏ ਦਾ ਕਤਲ ਕਰਾਇਆ। ਇਹਨਾਂ ਦੀ ਸਰਕਾਰ ਦੇ ਵਿੱਚ ਅੱਜ ਗੈਂਗਸਟਰ ਸ਼ਰੇਆਮ ਖੁੱਲੇ ਫਿਰਦੇ ਨੇ, ਸ਼ਰੇਆਮ ਮਰਡਰ ਕਰ ਰਹੇ, ਸ਼ਰੇਆਮ। ਉਹ ਭਗਵੰਤ ਮਾਨ ਸਾਹਿਬ।